ਇਹ ਸਾਰਾ ਹਿੱਸੇ ਦਾ ਕੰਮ ਵੀ ਨਹੀਂ।
ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Guru Nanak tractor workshop Sangrur road Dhanaula ਦੇ ਨਾਲ, ਤੁਹਾਡਾ ਵੀਰ ਮੈਂ ਗੁਰਜੰਟ ਧਨੌਲਾ। ਅੱਜ ਦੀ ਵੀਡੀਓ ਹੈਗੀ ਵੀਰ ਨਾਨਕ ਦੇ ਨਾਮ, ਜਮੰਦਾ ਪਿੰਡੀ ਧਨੌਲਾ ਦੇ ਨਾਮ। ਇਹ ਵੀਰ ਆਪਣੇ ਤੋਂ ਤੋਂ ਜਾਣੀ ਕਿ ਪੰਜ ਕਿਲੋਮੀਟਰ, ਚਾਰ ਕਿਲੋਮੀਟਰ ਤੇ ਆ। ਤੇ ਇਹਨੇ ਬਾਈ ਨੇ ਟਰੈਕਟਰ ਉਨਾਹਠ ਗਿਆਰਾਂ ਆਪਣੇ ਕੋਲੋਂ ਪਾਵਰ ਕਟਾਈ ਕਰਾਇਆਗਾ। ਇਹਦੇ ਨਾਲ ਕਰਦੇ ਆ ਗੱਲਬਾਤ, ਫਿਰ ਤੁਹਾਨੂੰ ਆਪਾਂ ਦਿਖਾਉਂਦੇ ਆ ਫੀਟਿੰਗ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਨਕਾ, ਐਂ ਦੱਸ ਪਹਿਲਾਂ ਤਾਂ ਕਿਸਾਨ ਭਰਾਵਾਂ ਨੂੰ ਵੀ ਜਿਵੇਂ ਹੁਣ ਆਪਾਂ ਤੇਰਾ ਕੰਮ ਕੀਤਾਗਾ, ਤੂੰ ਟਰੈਕਟਰ ਆਪਣੇ ਕੋਲ ਖੜਾ ਗਿਆ ਸੀਗਾ, ਪੁਰਾਣਾ ਸਮਾਨ ਆਪਣਾ ਤੇਰਾ ਕੱਢਤਾ ਵਿੱਚ ਦੀ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ।
ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿਸਾਨ ਭਰਾਵੋ, ਇਹ ਉੱਨੀ ਸੌ ਚੁਰਾਸੀ ਮਾਡਲ ਟਰੈਕਟਰ ਆ। ਵੀਰ ਦਾ ਇੰਨਾ ਕੁ ਸਾਂਭਿਆ ਹੋਇਆ ਵੀ ਆ ਸਮਾਨ ਸਾਰਾ ਜਿੰਨਾ ਕੱਢਿਆ ਗਾ ਟਾਈ ਰਾੜਾਂ ਤੋਂ ਲੈ ਕੇ ਓਰੀਜਨਲ ਨੇ ਹੁਣ ਤੱਕ, ਇੰਨੀ ਕੁ ਸੰਭਾਈ ਰਹੀ ਹੈ ਵੀਰ ਦੀ। ਹੁਣ ਇੱਥੇ ਪਾਵਰ ਕਟਾਈ ਰੋਜ਼ ਹੁੰਦੇ ਕਰਦੇ ਕਰਕੇ ਇਹਦੇ ਵੀ ਮਨ 'ਚ ਸ਼ੌਂਕ ਜਾਗਿਆ ਵੀ ਆਪਾਂ ਵੀ ਪਾਵਰ ਕਟਾਈ ਕਰਾਈ ਲੈਂਦੇ ਆਂਗੇ। ਜਿਵੇਂ ਮਾਨਕ ਹੁਣ ਆਪਾਂ ਨੇ ਪਾਵਰ ਕਟਾਈ ਕਰਿਆਗਾ ਤਾਂ ਚਲਾ ਕੇ ਵੀ ਦੇਖਿਆ, ਟਰਾਈ ਲਈ ਆ, ਕਿਵੇਂ ਲੱਗਿਆ ਤੈਨੂੰ?
ਹਾਂਜੀ ਹਾਂ। ਹਾਂਜੀ ਹਾਂ ਹਾਂ ਟਰੱਕ ਪੂਰਾ ਵਧੀਆ ਜੀ, ਪੂਰਾ ਜਮਾਂ ਜੀ।
ਸਿਰਾ ਪੂਰਾ। ਜੇ ਕਿਸੇ ਕਿਸਾਨ ਭਰਾ ਨੇ ਕਰਾਉਣਾ ਹੋਵੇ ਵੀ ਉਹਨੂੰ ਕੀ ਸੁਝਾਅ ਦਿੰਦੇ ਹੋ ਤੁਸੀਂ? ਨੇੜੇ ਕਰ ਲਾ
ਵੀ ਇਹ ਜਾਂਟੇ ਬਾਈ ਕੋਲੇ ਤਿਆਰ ਕਰਵਾਓ ਜਿਹਨੇ ਵੀ ਕਰਵਾਉਣਾ ਹੈਗਾ। ਹੋਰ ਥਾਂ ਬਹੁਤ ਥਾਂ ਮੈंने ਪਤਾ ਕਰਿਆ, ਕਿਸੇ ਥਾਂ ਨੂੰ ਪਸੰਦ ਨਹੀਂ ਆਇਆ ਹੈਗਾ। ਬਾਈ ਦੀ ਫਿਟਿੰਗ ਪੂਰੀ ਵਧੀਆ। ਪਹਿਲਾਂ ਬਾਈ ਨੇ ਆਪਣਾ ਹਿੱਸੇ ਦਾ ਕੰਮ ਵੀ ਬਾਈ ਨੇ ਕੀਤਾ ਹੈਗਾ, ਹਿੱਸੇ ਦਾ ਕੰਮ, ਲੈਂਕਾਂ ਦਾ ਕੰਮ, ਸਾਰਾ ਕੰਮ ਬਾਈ ਨੇ ਕੀਤਾ ਹੈਗਾ, ਤਾਂ ਬਹੁਤ ਆਪਾਂ ਨੂੰ ਪਸੰਦ ਆਇਆ। ਫਿਰ ਮੈंने Power steering ਵੀ ਬਾਈ ਤੋਂ ਕਰਵਾਇਆ ਇੱਥੋਂ, ਤੇ ਜਿਹਨੇ ਵੀ ਕਰਨਾ
ਕਿ ਪਹਿਲਾਂ ਜਾਣੀ ਕਿ ਹਿੱਸੇ ਦਾ ਕੰਮ ਕਰਿਆ ਜਿਹੜਾ ਤੇਰੇ ਉਹ ਪਸੰਦ ਆ ਗਿਆ।
ਪੂਰਾ ਪਸੰਦ ਆ ਗਿਆ ਜੀ।
ਆਹ ਦੇਖ ਸਕਦੇ ਹੋ ਕਿਸਾਨ ਭਰਾਵੋ, ਹਿੱਸੇ ਦਾ ਕੰਮ ਆਪਣਾ ਇਹ ਲਾਈਆਂ ਸੀ ਉਦੋਂ ਸਪੋਰਟਾਂ ਵਗੈਰਾ, ਸਾਰਾ ਟੋਟਲ ਕੰਮ ਕਰਿਆ ਸੀ ਹਿੱਸੇ ਦਾ ਇਸੇ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਇਹ ਪਾਵਰ ਕਟਾਈ ਕੀਤਾਗਾ। ਇਹ ਆਪਾਂ ਇਹਦਾ ਪੰਪ ਲਾਇਆ, ਹਾਈਡ੍ਰੋਲਿਕ ਪੰਪ ਆ ਜਿਹੜਾ ਇਹਨੂੰ ਦਿੰਦਾ ਪਾਵਰ। ਤੇ ਇਹ ਇਹਦਾ ਟੈਂਕ ਆ ਉਰੇ ਦੇਖ ਸਕਦੇ ਹੋ, ਟੈਂਕ ਤੇ ਪਾਈਪਾਂ ਦੀ ਸਾਰੀ ਫੀਟਿੰਗ ਦਿਖਾ ਦੇ ਕਿਸਾਨਾਂ ਨੂੰ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਸਟਾਰਟ ਕਰਕੇ ਇਹਦਾ ਤੇ ਆਹ ਤਾਂ ਦਾ ਸਟੀਅਰਿੰਗ ਦਿਖਾ ਦੇ ਨਾਲੇ। ਇਹ ਆਪਾਂ ਨੇ ਸਟੀਅਰਿੰਗ ਲਾਇਆ ਇਹਦੇ, ਸਟੀਅਰਿੰਗ ਵੀਲ ਕਹਿੰਦੇ ਨੇ ਜਿਹਨੂੰ। ਤੇ ਇੱਧਰਲੀ ਸਾਈਡ ਤੋਂ ਵੀ ਤੁਸੀਂ ਦੇਖ ਲਓ। ਨਾਨਕ, ਤੁਸੀਂ ਹੋਰ ਵੀ ਦੇਖਿਆ ਟਰੈਕਟਰ ਤਾਂ ਕਰੇ ਹੋਏ, ਤੈਨੂੰ ਉਹਨਾਂ ਨੂੰ ਕਿਵੇਂ ਲੱਗਿਆ ਆਪਣੇ ਵੀ?
ਹਾਂਜੀ ਹਾਂ।
ਕੋਈ
ਪਹਿਲੀ ਗੱਲ ਤਾਂ Power steering ਮੁੜਦਾ ਬਹੁਤ ਜ਼ਿਆਦਾ ਹੈਗਾ, ਫੁੱਲ ਕਟਾਈ ਹੈ ਇਹਨਾਂ ਦੀ, ਬਾਕੀਆਂ ਦੀ ਕਟਾਈ ਨਹੀਂ ਇੰਨੀ ਹੁੰਦੀ ਗੀ।
ਕਟਾਈ ਫੁੱਲ ਹੈਗੀ?
ਤੇ ਤੁਹਾਡੇ ਕੋਲ ਪੰਪ ਵੀ ਬਹੁਤ ਵੱਡਾ ਜਿਹੜਾ ਨਹੀਂ, ਛੋਟੇ ਛੋਟੇ ਲਾ ਦਿੰਦੇ ਨੇ ਹੈਗੇ।
ਹਾਂ, ਛੋਟੇ ਛੋਟੇ ਲਾ ਦਿੰਦੇ ਨੇ।
ਹਾਂ, ਪੂਰੀ ਫੁੱਲ ਜੀ।
ਕਟਾਈ ਤਾਂ ਫੁੱਲ ਆ,
ਸਲੋ ਰੇਸ ਤੇ ਪੂਰਾ ਰੈਲਾ ਮੁੜਦਾ ਗਾ ਪੂਰਾ।
ਰੇਲਾ ਮੁੜਦਾ ਵੱਡੀ ਸਮੱਸਿਆ ਹੈ ਲੋਕਾਂ ਦੀ।
ਜੇ ਚੋਕ ਰੇਸ ਕਰ ਲਓ ਤੇ, ਹਾਂ, ਜੇ ਚੋਕ ਰੇਸ ਕਰ ਲਓ ਚੋਕ ਖਿੱਚ ਕੇ ਵੀ ਤਾਂ ਵੀ ਨਾ ਮੁੜਨਾ ਪੂਰਾ ਵਧੀਆ।
ਚਲੋ ਹੂੰ ਤੂੰ ਵਹਿਮੀ ਪੂਰਾ ਫੁੱਲ ਆ, ਤਸੱਲੀ ਫੁੱਲ ਕਰੀ ਐ।
ਹਾਂਜੀ, ਪੂਰੀ ਫੁੱਲ ਜਮਾ ਯਾਰ।
ਵਾ ਜਦੋਂ ਤੇਰੇ ਪਸੰਦ ਆ ਸਮਝ ਲੈ ਵੀ ਸੌ ਬੰਦੇ ਦੇ ਪਸੰਦ ਆ ਗਿਆ।
ਹਾਂਜੀ ਹਾਂ। ਇਹ ਪੂਰਾ ਕਹਿੰਦੇ ਫੁੱਲ ਮੁੜਦਾ ਨਹੀਂ, ਇੰਨਾ ਟਰੈਕਟਰ ਮੁੜਦਾ ਨਹੀਂ ਹੁੰਦਾ।
ਇੱਥੇ ਰੱਖ, ਕਦੀ ਦਿਖਾ ਦੇ, ਚੱਲ ਕਰ ਉਹ ਦਿਖਾ ਰਹਿਣਾ ਤੇ
ਇਹਨੇ ਉੱਤੇ ਵਾਲਾ ਨਹੀਂ ਮੁੜਦਾ, ਰੈਲਾ ਮੁੜਦਾ ਪੂਰਾ ਗਾ।
ਕਵੇਂ ਨੇੜੇ ਕਰਕੇ ਕਿਆ ਕੀ ਕਹਿਣਾ ਹੁਣ? ਦੱਸ।
ਜਮਾਂ ਸਿਰੇ ਆ ਜਮਾਂ ਪੂਰੀ ਵਧੀਆ ਜਮਾਂ ਫਿਰ ਰੈਲਾ ਮੁੜ ਲੈ, ਮਾੜਾ ਚੌਕ ਵੀ ਕੱਢਣ ਨਾਲ
ਰੈਲਾ ਬੋਲਾ ਫੇਰ ਹੀ ਮੁੜੀ ਜਾਂਦਾ।
ਜਮਾ, ਕੋਈ ਹੋਰ ਸਮੱਸਿਆ ਨਹੀਂ ਹੈਗੀ ਇਸ ਗੱਲ ਤੇ ਨਾ, ਪੂਰਾ ਵਧੀਆ ਕੰਮ।
ਠੀਕ ਆ, ਦਿਖਾ ਦੇ, ਦਿਖਾ ਦੇ। ਆ ਜਾ।
ਓਕੇ ਆ, ਗਾਰੰਟੀ ਆ, ਠੀਕ ਆ।
ਆ ਜਾ। ਇੱਧਰ ਜਿਹੜੇ ਟਰੈਕਟਰ ਦਾ ਜਗਤਾਰ ਕੰਮ ਕਰੀ ਜਾਂਦਾਗਾ, ਆਪਾਂ ਇਹ ਵੀ ਪਾਵਰ ਕਰਿਆ, ਦੇਖ ਸਕਦੇ ਹੋ ਤੁਸੀਂ। ਇੱਧਰ ਜਗਤਾਰ ਇਹਦੇ ਕਲੱਚ ਦਾ ਕੰਮ ਕਰੀ ਜਾਂਦਾ ਅੱਜ, ਤੇ ਇਹਦੀ ਫੀਟਿੰਗ ਦੇਖ ਸਕਦੇ ਹੋ ਸਾਰੀ। ਆ ਦੇਖ ਸਕਦੇ ਹੋ, ਓਰੀਜਨਲ ਆਲਮੀ ਡੋਲ ਲਾਇਆ, ਕੋਈ ਦੇਸੀ ਨਹੀਂ ਹੈਗਾ, ਤੁਹਾਡੇ ਸਾਹਮਣੇ ਹੈਗਾ। ਤੇ ਨਾਲ ਨਾਲ ਇੱਧਰ ਆ ਖੜਾ ਹੈਗਾ, ਇਹ ਵੀ ਪਾਵਰ ਹੋਇਆਗਾ। ਉਧਰਲੇ ਬਾਈ ਤੀਹ ਗਿਆਰਾਂ ਦਿਖਾ ਦੇ, ਟਾਇਰ ਦਿਖਾ ਦੇ ਨਾਲੇ ਉਹਦੇ। ਕਿਸਾਨ ਭਰਾਵੋ, ਹੁਣ ਤੁਹਾਨੂੰ ਆਪਾਂ ਦਿਖਾਇਆ ਵਰਕਸ਼ਾਪ ਦੇ ਵਿੱਚ ਆਪਣੇ ਚ ਪੰਜ ਟਰੈਕਟਰ ਹੋਈ ਜਾਂਦੇ ਨੇ, ਚਾਰ ਟਰੈਕਟਰ ਅੰਦਰਲੀ ਸਾਈਡ ਖੜੇ ਆ, ਪੰਜਵਾਂ ਬਾਹਰੇ ਖੜਾ ਹੈਗਾ। ਪੰਜ ਟਰੈਕਟਰ ਨੇ ਜਿਹੜੇ ਆਪਣੀ ਵਰਕਸ਼ਾਪ ਦੇ ਵਿੱਚ ਇਸ ਵਕਤ ਪਾਵਰ ਕਟਾਈ ਹੋਈ ਜਾਂਦੇ ਨੇਗੇ। ਪਾਵਰ ਕਟਾਈ ਨੂੰ ਲੈ ਕੇ ਸਪੈਸ਼ਲ ਇੱਥੇ ਕੰਮ ਕੀਤਾ ਜਾਂਦਾ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ ਵੀ ਪਾਵਰ ਕਟਾਈ ਦਾ ਜਿਹੜਾ ਸਾਡਾ ਸਮਾਨ ਆ, ਓਰੀਜਨਲ ਸਮਾਨ ਹੈ, ਜੈਨੂਅਨ ਸਮਾਨ ਜਿਹਨੂੰ ਕਹਿੰਦੇ, ਤੇ ਫੀਟਿੰਗ ਇੰਨੀ ਸੋਹਣੀ ਕਰਦੇ ਆ। ਪ੍ਰਮਾਤਮਾ ਦੀ ਕਿਰਪਾ ਨਾਲ ਅਸੀਂ ਕਦੇ ਵੀ ਪੈਸੇ ਦਾ ਲਾਲਚ ਨਹੀਂ ਕੀਤਾਗਾ। ਕੰਮ ਸੋਹਣਾ ਤੇ ਪੂਰੇ ਸ਼ਾਨਦਾਰ ਕਰਨ ਦਾ ਉਹ ਕੀਤਾ ਵੀ ਅਗਲੇ ਨੂੰ ਸਲੋ ਰੇਜ ਦੇ ਉੱਤੇ ਫੁੱਲ ਕਟਾਈ ਹੋਵੇ ਤੇ ਰੈਲਾ ਮੁੜੇ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ, ਸ਼ੇਅਰ ਕਰਨਾ ਤੇ ਲਾਈਕ ਕਰਨਾ ਨਾ ਭੁੱਲਿਓ, ਕਿਉਂਕਿ ਇਹ ਵਰਕਸ਼ਾਪ ਦਾ ਕੰਮ ਆ ਜਿਹੜਾ ਤੁਹਾਡੇ ਕਿਸਾਨ ਵੀਰਾਂ ਦੇ ਸਿਰ ਤੇ ਹੀ ਚੱਲਦਾ। ਤੇ ਬਾਕੀ ਦਾ ਜੇ ਕਿਸੇ ਵੀ ਕਿਸਾਨ ਵੀਰ ਨੇ ਕੰਮ ਕਰਵਾਉਣਾਗਾ, ਦਿੱਤੇ ਸਕਰੀਨ ਤੇ ਨੰਬਰਾਂ ਦੇ ਉੱਤੇ ਆਪਾਂ ਨੇ ਜਦੋਂ ਮਰਜ਼ੀ ਸੰਪਰਕ ਕਰ ਸਕਦਾ। ਆਪਾਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆਂਗੇ। ਮੈਨੂੰ ਦਿਓ ਇਜਾਜ਼ਤ, ਪਿਆਰ ਭਰੀ ਸਤਿ ਸ੍ਰੀ ਅਕਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।